ਅਸੀਂ ਆਹ ਚੀਜ਼ਾਂ ਖੋਲੀਆਂ ਪਈਆਂ ਸੀ, ਅਲਮਾਰੀ ਖੋਲੀ ਹੋਈ ਸੀ ਜੀ। ਜਦ ਮੈਂ ਆ ਕੇ ਦੇਖਿਆ ਜੀ, ਸਾਰਾ ਕੁਝ ਅੱਕੜੀ ਪਿਆ ਸੀ। ਮੈਂ ਆ ਕੇ ਲਾਈਆਂ ਸਰ। ਸਰ, ਮੇਰੀ ਤਾਂ ਸਰਕਾਰ ਵੱਲੋਂ ਇਹੀ ਮੰਗ ਹੈ ਜੀ, ਉਹਨੂੰ ਸਹੀ ਸਲਾਮਤ, ਉਹ ਗਲਤ ਉਹਦੇ ਵਿੱਚ ਫਸਾਇਆ ਗਿਆ ਸਰ। ਉਹਨੇ ਕੋਈ ਐਸਾ ਕੰਮ ਨਹੀਂ ਕੀਤਾ ਜਿੱਡੇ ਜਿੱਡੇ ਉਹ ਇਲਜ਼ਾਮ ਲਾ ਰਹੇ ਨੇ ਸਰ।
ਟੁੱਟਿਆ ਜਿਹਾ ਕਮਰਾ ਵਿਚਾਰੇ ਦਾ।
ਟੁੱਟਿਆ ਜਿਹਾ ਕਮਰਾ ਜੀ, ਮੈਂ ਤਾਂ ਆਪਣੇ ਬੱਚਿਆਂ ਨੂੰ ਪੜਾਉਣ ਤੱਕ ਲੱਗੀ ਹੋਈ ਹਾਂ ਵੀ ਮੇਰੇ ਬੱਚੇ ਪੜ੍ਹ ਜਾਣਗੇ।
ਹੂੰ
ਰੱਬਾ, ਮੇਰਾ ਬੱਚਾ ਇੰਨਾ ਜੋਗਾ ਵੀ ਨਹੀਂ ਸੀ। ਇੰਨੇ ਜੋਗਾ ਮੇਰਾ ਪੁੱਤਰ ਹੈ ਨਹੀਂ ਸੀ। ਮੈਂ ਗਰੀਬਣੀ ਹਾਂ ਜੀ। ਮੈਂ ਮਸਾਂ ਪਾਲੇ ਤੇ, ਮੈਂ ਮਸਾਂ ਪਾਲੇ ਤੇ, ਰੱਬਾ, ਮੈਂ ਮਸਾਂ ਪਾਲੇ ਤੇ।
ਵੀਰੇ, ਇਹ ਤਾਂ ਧੋਖੇ 'ਚ ਫਸਾਇਆ ਗਿਆ, ਇਹ ਇੱਕਣਾ ਫਸਿਆ ਨਹੀਂ ਗਿਆ ਵੀਰੇ।
ਹੂੰ
ਕਿਸੇ ਨੇ ਹੈਂਗ ਕਰਕੇ ਇਹਦਾ WhatsApp ਇਹਨੂੰ ਹੈਂਗ ਕੀਤਾ। ਇੰਨਾ ਦਿਮਾਗ ਹੈ ਨਹੀਂ ਤੀ ਵੀ ਵੀਰੇ ਵੀ ਇਹ ਇੰਨਾ ਜੋਗਾ ਕਰ ਲੂਗਾ।
ਹੂੰ।
ਅਸੀਂ ਤਾਂ ਦਿਹਾੜੀ ਕਰਕੇ ਟਾਈਮ ਕੱਢਦੇ ਹਾਂ ਜੀ, ਇੰਨਾ ਜੋਗਾ ਹੁੰਦਾ ਕੁਝ ਕਰ ਨਾ ਲੈਂਦਾ। ਵੀਰੇ, ਅਸੀਂ ਫਸਾਏ ਗਏ ਹਾਂ, ਸਾਡੀ ਮਦਦ ਕਰੋ।
ਜਿਹੜੇ ਆਏ ਨੇ
ਅਸੀਂ ਖੁਦ ਫਸਾਏ ਗਏ ਹਾਂ ਵੀਰੇ, ਇਹਦੇ ਗੱਲ ਵਿੱਚ ਉਹਦਾ ਕੋਈ ਗੱਲਬਾਤ ਹੈ ਨਹੀਂ ਹੈ ਜੀ।
ਧੱਕੇ ਨਾਲੇ ਲੈ ਗਏ ਮੇਰੇ ਕੋਲੋਂ ਖੋਹ ਕੇ। ਮੈਂ ਕੱਲੀ ਕੱਲੀ
ਸਾਨੂੰ ਕੁਝ ਪਤਾ ਹੋਵੇ ਫਿਰ ਅਸੀਂ ਵੀ ਦੱਸੀਏ ਵੀ ਬਈ ਇਹ ਗੱਲਬਾਤ ਹੈ। ਵੀਰੇ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ, 1% ਦੀ ਗੱਲਬਾਤ ਨਹੀਂ।
ਕੀ ਹੋਇਆ ਸੀਗਾ? ਗੁਰਪ੍ਰੀਤ ਨੂੰ ਕੌਣ ਲੈ ਕੇ ਗਿਆ?
ਇੱਕ ਮਿੰਟ ਮਾਤਾ ਜੀ।
ਜੀ, ਮੈਨੂੰ ਕੋਈ ਪਤਾ ਨਹੀਂ, ਮੈਂ ਦਿਹਾੜੀ ਗਈ ਹੋਈ ਸੀ।
ਹੂੰ।
ਮੈਂ ਦਿਹਾੜੀ ਗਈ, ਮੈਨੂੰ ਫੋਨ ਕੀਤਾ, ਕਹਿੰਦਾ ਜੀ ਰਾਜ ਮੈਂ ਘਰਾਂ ਆ ਗਿਆ ਤੇ ਮੈਂ ਨੈਣਾ ਦੇਵੀ ਜਾ ਕੇ ਆਇਆ, ਮੈਂ ਹੁਣ ਸੌਣ ਲੱਗਿਆ ਏ, ਜੇ ਕੋਈ ਫੋਨ ਆਊਗਾ ਤਾਂ ਬੇਟਾ ਚੱਕ ਲੂਗਾ। ਬੇਟਾ ਮੇਰਾ ਘਰਾਂ ਹੀ ਸੀ ਜੀ। ਥੋੜ੍ਹੀ ਕੁ ਦੇਰ ਮਗਰੋਂ ਹਲੇ ਉਹਨਾਂ ਨੇ ਫੋਨ ਕੱਟਿਆ ਹੀ ਹੈ ਜੀ, ਜਦੀ ਮੈਨੂੰ ਫੋਨ ਆ ਗਿਆ ਮੇਰੇ ਬੇਟੇ ਦਾ, ਕਹਿੰਦਾ ਮੰਮੀ ਡੈਡੀ ਨੂੰ ਪੁਲਿਸ ਲੈ ਗਈ ਚੱਕ ਕੇ ਜੀ। ਅਸੀਂ ਜਦੀ ਉਹ ਮਗਰੇ ਗਏ ਤੇ ਉਹਨਾਂ ਨੂੰ ਪੁੱਛਿਆ ਵੀ ਸਾਨੂੰ ਐਂ ਤਾਂ ਦੱਸੋ ਤੁਸੀਂ ਲੈ ਕੇ ਕਿਹੜੇ ਜ਼ੁਲਮ 'ਚ ਗਏ ਹੋ, ਵੀ ਸਾਨੂੰ ਕੋਈ ਰਾਹ ਪਾਓ। ਉਹ ਕਹਿੰਦੇ ਸਾਨੂੰ ਕੁਛ ਨਹੀਂ ਪਤਾ, ਅਸੀਂ ਲੈ ਕੇ ਜ਼ਰੂਰ ਆਏ ਹਾਂ, ਪਰ ਲੈ ਕੇ ਉਹਨੂੰ ਪਟਿਆਲੇ ਪੁਲਿਸ ਵਗ ਗਈ, ਵੀ ਪਟਿਆਲੇ ਸੀਬੀ ਵਾਲੇ ਲੈ ਗਏ। ਅਸੀਂ ਕਿਹਾ ਵੀ ਐਂ ਤਾਂ ਹੋ ਨਹੀਂ ਸਕਦਾ, ਸਾਨੂੰ ਕੁਛ ਤਾਂ ਦੱਸੋ ਵੀ ਕੋਈ ਗੱਲਬਾਤ, ਕੋਈ ਵੀ ਕੋਈ ਲੜਾਈ, ਕੋਈ ਕੁਛ। ਉਹ ਕਹਿੰਦੇ ਸਾਨੂੰ ਸਾਫ਼ ਮੁੱਕਰ ਕੇ ਸਾਨੂੰ ਕੁਛ ਵੀ ਨਹੀਂ ਪਤਾ।
ਇਹ ਤੁਹਾਡੀ ਕਿਹੜੇ ਪੁਲਿਸ ਨਾਲ ਗੱਲ ਹੋਈ ਸੀ? ਇਹ ਕਿਹੜੀ?
ਹਾਂਜੀ, ਜਿਹੜੀ ਸਾਡੀ ਪੁਲਿਸ ਭਾਦਸੋਂ ਪੁਲਿਸ ਨਾਲ ਜੀ।
ਇਹ ਭਾਦਸੋਂ?
ਉਹ ਕਹਿੰਦੇ ਸਾਨੂੰ ਇਸ ਬਾਰੇ ਕੁਛ ਨਹੀਂ ਪਤਾ, ਇਹ ਤਾਂ ਸੀਬੀ ਵਾਲਿਆਂ ਨੂੰ ਪਤਾ। ਅਸੀਂ ਕਿਹਾ ਸੀਬੀ ਵਾਲੇ ਵੀ ਕਿਸੇ ਆਧਾਰ ਤੇ ਹੀ ਕਿਸੇ ਨੂੰ ਚੱਕਿਆ ਹੋਊਗਾ ਵੀ ਤਾਂ ਹੀ ਲੈ ਕੇ ਗਏ ਹੋਣਗੇ। ਉਹ ਕਹਿੰਦੇ ਤੁਸੀਂ 1.5 ਘੰਟਾ ਵੇਟ ਕਰੋ, ਤੁਹਾਨੂੰ ਦੱਸਾਂਗੇ। ਅਸੀਂ 1.5 ਘੰਟਾ ਵੀ ਬੈਠ ਗਏ।
ਅੱਛਾ, ਫਿਰ ਕੀ ਦੱਸਿਆ?
ਫਿਰ ਅਸੀਂ 2-3 ਘੰਟੇ ਫੇਰ ਬੈਠ ਕੇ, ਸਾਨੂੰ ਕੋਈ ਰਾਹ ਨਹੀਂ ਪਾਇਆ। ਉਹ ਸਿਰਫ ਐਂ ਹੀ ਕਹੀ ਗਏ, ਇੱਕ ਸਿਮ ਯੂਜ਼ ਕਰਦਾ ਤੀ, ਉਹ ਸਿਮ ਉੱਥੇ ਤੀ। ਅਸੀਂ ਕਿਹਾ ਵੀ ਹਰ ਟਾਈਮ ਉਹ ਸਾਡੇ ਕੋਲ ਰਹਿੰਦਾ ਤੀ, ਵੀ ਐ ਜੀ ਸਾਨੂੰ ਵੀ ਕੋਈ ਗੱਲ ਪਤਾ ਲੱਗੂ, ਘਰ 'ਚ ਪਤਾ ਹੀ ਲੱਗਦੀ ਆ ਜੀ ਕੋਈ ਵੀ ਗੱਲ।
ਉਹ ਸਿਮ ਕਿਹੜੇ ਸਿਮ ਦੀ ਗੱਲ ਕਰ ਰਹੇ ਹੋ? ਉਹ ਸਿਮ ਕਿੱਥੇ ਸੀ, ਕੁਝ ਦੱਸਿਆ?
ਉਹ BSNL ਦਾ ਸਿਮ ਦੱਸ ਰਹੇ ਨੇ ਵੀ ਉਹ ਸਿਮ ਤੀ।
ਹੂੰ।
ਵੀ ਜਾਂ ਤਾਂ ਇੱਕ ਤਾਂ ਹੀ ਇਹਨੂੰ 3 ਮਹੀਨੇ ਪਹਿਲਾਂ ਕਿਸੇ ਦੀ OTP ਆਈ ਸੀ, ਕਿਸੇ ਨੇ ਫੋਨ ਕੀਤਾ ਵੀ ਤੇਰਾ ਲੋਨ ਬਣ ਰਿਹਾ।
ਹੂੰ।
ਇਹਨਾਂ ਨੇ ਉਹ ਸਾਰੀਆਂ OTP ਦਿੱਤੀਆਂ ਉਹਨਾਂ ਨੂੰ, ਜਾਂ ਤਾਂ ਜੀ ਉਹਦਾ ਉਹ WhatsApp hang ਕਰਕੇ ਕਿਸੇ ਨੇ ਇਹਦੇ ਨਾਲ ਫਰੈਂਕ ਕੀਤਾ।
ਹੂੰ।
ਅਸੀਂ ਤਾਂ ਜੀ ਇੰਨਾ ਭਰੋਸਾ ਕਰਦੇ ਹਾਂ ਵੀ ਉਹ ਇੰਨੇ ਜੋਗਾ ਹੈ ਨਹੀਂ ਵੀ ਜਿੰਨਾ ਜੋਗਾ ਉਹਨਾਂ ਨੇ ਕਹਿਤਾ ਵੀ ਐਂ ਗੱਲ ਆ ਬਾਹ ਗੱਲ। ਜੇ ਇਹਦਾ WhatsApp hang ਹੋਇਆ, WhatsApp ਤੋਂ ਇਹਦੇ ਸਾਰੀਆਂ OTPਆਂ ਚੱਕੀਆਂ ਗਈਆਂ, ਉਹ ਗੱਲਬਾਤ ਹੋ ਸਕਦੀ ਜੀ, ਹੋਰ ਕੋਈ ਗੱਲਬਾਤ ਨਹੀਂ।
ਘਰੇ ਘਰੇ ਰਹਿਣ ਸਹਿਣ ਕਿੱਦਾਂ ਸੀ? ਕਿਤੇ ਫੋਨ ਤੇ ਜ਼ਿਆਦਾ ਫੋਨ ਤੇ ਗੱਲਾਂ ਕਰਦੇ?
ਨਾ ਜੀ, ਇੰਨਾ ਕੋਈ ਫੋਨ ਨਹੀਂ, ਜੇ ਫੋਨ ਦੇਖਣਾ ਤਾਂ ਅਸੀਂ ਕੋਲ ਹੁੰਦੇ ਸੀ, ਸਾਰਾ ਟੱਬਰ, ਦੋ ਮੇਰੇ ਬੇਟਾ ਬੇਟੀ ਮੈਂ ਹੁੰਦੀ ਸੀ, ਹੋਰ ਤਾਂ ਕੋਈ ਗੱਲਬਾਤ ਫੋਨ ਚਲਾਉਂਦਾ ਹੀ ਸੀ ਉਹ।
ਇੱਥੇ ਹੀ ਪਿਆ ਰਹਿੰਦਾ ਸੀ ਬੇਟਾ।
ਤੁਹਾਡੇ ਨਾਲ ਤਾਂ ਨਹੀਂ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਕਿ ਮੈਂ ਕੋਈ ਇੱਦਾਂ ਦਾ?
ਨਾ ਜੀ, ਮੇਰੇ ਨਾਲ ਕਦੇ ਕੋਈ ਇਹੋ ਜਿਹੀ ਗੱਲਬਾਤ ਨਹੀਂ। ਉਹ ਤਾਂ ਜੀ ਕੁੱਤੇ ਦੇ ਸੋਟੀ ਮਾਰਨ ਲੱਗਿਆ 10 ਵਾਰ ਡਰਦਾ ਵੀ ਮੈਂ ਕਿਵੇਂ ਮਾਰਾਂ ਜੀ, ਇਹੋ ਜਿਹਾ ਕੋਈ ਨਹੀਂ ਹੈਗਾ। ਇੰਨਾ ਅਸੀਂ ਯਕੀਨ ਰੱਖਦੇ ਹਾਂ ਜੀ ਉਹ 'ਤੇ।
ਇਹ
ਜਦੋਂ ਤੁਸੀਂ ਕੱਲ੍ਹ ਜਦੋਂ ਪੁਲਿਸ ਲੈ ਕੇ ਗਈ ਹੈ, ਜਦੋਂ ਤੁਸੀਂ ਕੰਮ ਤੇ ਸੀ, ਉਸ ਤੋਂ ਬਾਅਦ ਆ ਕੇ ਤੁਸੀਂ ਘਰੇ ਕੀ ਦੇਖਿਆ?
ਮੈਂ ਇੱਥੇ ਘਰਾਂ ਦੇਖਿਆ ਜੀ, ਮੇਰੇ ਬੈੱਡ ਵੀ ਫੋਲੇ ਪਏ ਸੀ, ਮੇਰਾ ਦਰਾਜ ਵੀ ਉੱਧਰ, ਮੇਰੀ ਦਰਾਣੀ ਦੀ ਸਕੂਟਰੀ ਵੀ, ਉਹਦੇ ਵੀ ਸਾਰੇ ਦਰਾਜ ਦਰੂਜ ਫੋਲੇ ਗਏ ਸੀ। ਉਸੇ ਟਾਈਮ ਜੀ ਮੈਂ ਆਪਣੇ ਕਹਿੰਦੇ ਕੱਪੜੇ ਬਦਲ ਕੇ ਆਪਣੇ ਬੇਟੇ ਨਾਲ ਭਾਦਸੋਂ ਬਾਗੀ। ਉਹਨਾਂ ਨੂੰ ਕਿਹਾ ਵੀ ਸਾਨੂੰ ਦੱਸੋ। ਪਹਿਲਾਂ ਤਾਂ ਉਹ ਸਾਫ਼ ਮੁੱਕਰ ਗਏ ਜੀ। ਫਿਰ ਅਸੀਂ ਉਹਨਾਂ ਦੀ ਗੱਡੀ ਪਛਾਣ ਲਈ ਵੀ ਇਹ ਗੱਡੀ 'ਚ ਲੈ ਕੇ ਆਏ ਨੇ।
ਹੂੰ।
ਫਿਰ ਕਹਿੰਦੇ ਉਹ ਅੱਧੇ ਘੰਟੇ ਮਗਰੋਂ ਨਿਕਲੇ, ਕਹਿੰਦੇ ਸਾਨੂੰ ਤਾਂ ਕੁਛ ਨਹੀਂ ਪਤਾ, ਸਾਨੂੰ ਕੁਛ ਨਹੀਂ ਪਤਾ। ਫਿਰ ਉਹ ਕਹਿੰਦੇ ਅਸੀਂ ਲੈ ਕੇ ਜ਼ਰੂਰ ਆਏ ਹਾਂ, ਪਰ ਅਸੀਂ ਪਟਿਆਲੇ ਭੇਜਤਾ ਜੀ, ਪਟਿਆਲੇ CBI ਨੂੰ ਦੇਤਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਉਹਨੂੰ ਸਹੀ ਸਲਾਮਤ ਘਰਾਂ ਛੱਡਣ ਜੀ, ਅਸੀਂ ਇੰਨੇ ਜੋਗੇ ਨਹੀਂ ਹੈਗੇ ਜੀ। ਸਰ, ਮੈਂ ਬਹੁਤ ਗਰੀਬੀ ਕੱਟ ਰਹੀ ਹਾਂ, ਮੈਂ ਦਿਹਾੜੀਆਂ ਕਰਕੇ ਆਪਣੇ ਬੱਚੇ ਪਾਲ ਰਹੀ ਹਾਂ, ਪੜ੍ਹਾ ਰਹੀ ਹਾਂ ਜੀ।
ਮੇਰਾ ਬੱਚਾ ਬਾਹਰ ਕੱਢਿਆ।
ਮੈਂ ਇੰਨੇ ਜੋਗੀ ਹੈ ਨਹੀਂ ਜਿੰਨਾ ਉਹਨਾਂ ਨੇ ਇਲਜ਼ਾਮ ਲਾਤਾ ਸਰ।
ਨਹੀਂ ਫਸਾਇਆ ਗਿਆ ਤੁਸੀਂ ਕਹਿੰਦੇ ਬਿਲਕੁਲ।
ਮੈਂ ਕਿਹਾ ਜੀ ਫਸਾਇਆ ਗਿਆ, ਉਹ ਤਾਂ OTP ਮੰਗੀਆਂ ਨੇ, ਉਹ ਸਾਨੂੰ ਪਤਾ।
ਹੂੰ।
ਉਹ ਕੌਣ ਨੇ ਜਿਨ੍ਹਾਂ ਨੇ OTP ਮੰਗੀਆਂ?
ਉਹਨਾਂ ਨੇ OTP ਮੰਗਿਆ, ਉਹ ਕਹਿੰਦੇ ਤੁਹਾਡਾ ਜਿਵੇਂ ਕਹਿ ਦਿੰਦੇ ਨੇ ਤੁਹਾਡਾ ਲੋਨ ਬਣ ਰਿਹਾ ਏ, ਵੀ ਤੁਹਾਡਾ ਲੋਨ ਬਣ ਰਿਹਾ, ਤੁਹਾਡਾ ਲੋਨ ਪਾਸ ਹੋ ਗਿਆ।
ਹੂੰ।
ਨਾਲੇ ਅਸੀਂ ਉਹਨੂੰ ਕਹੀ ਗਏ, ਬੇਟਾ ਕਹੀ ਗਿਆ, ਡੈਡੀ ਇਹੋ ਜਿਹੇ OTP ਨਾ ਦੇ, ਫੇਕ ਹੁੰਦੇ ਨੇ। ਫਿਰ ਕਹਿੰਦਾ ਨਹੀਂ, ਤੁਹਾਨੂੰ ਕੁਛ ਨਹੀਂ ਪਤਾ।
ਨਹੀਂ, ਲੋਨ ਤੁਸੀਂ ਅਪਲਾਈ ਕੀਤਾ ਸੀ ਕੋਈ?
ਉਹਨੇ ਲੋਨ ਅਪਲਾਈ ਕੀਤਾ ਸੀ ਪਹਿਲਾਂ ਤਾਂ, ਜਦ ਉਹਨੇ OTP ਮੰਗਿਆ, ਉਹਨੇ 22 ਦਿਨ ਮੰਗੇ ਸੀ। ਫਿਰ ਉਹਨਾਂ ਨੇ 22 ਦਿਨਾਂ ਮਗਰੋਂ ਫਿਰ ਮੈਸੇਜ ਕੀਤਾ, ਫਿਰ ਉਹਨਾਂ ਨੇ 3 ਮਹੀਨੇ ਮੰਗੇ ਸੀ। ਉਹਨੇ ਜਦ ਵੀ ਸਾਰੀਆਂ OTPਆਂ ਦੇਤੀਆਂ ਸੀ ਸਰ।
ਅੱਛਾ,
ਸਰ, ਆਹੀ ਗੱਲ ਆ ਜੀ, ਉਹ ਫਸਾਇਆ ਗਿਆ ਸਰ। ਉਹਦੇ ਵਿੱਚ ਇੰਨੀ ਉਹ ਨਹੀਂ ਹੈਗੀ ਵੀ ਉਹ ਇੰਨੇ ਜੋਗਾ ਹੋਵੇ। ਸਰ, ਅਸੀਂ 24 ਘੰਟੇ ਸਾਡੇ ਕੋਲ ਰਹਿੰਦਾ ਸੀ, ਮੰਨ ਨਹੀਂ ਸਕਦੇ ਇਹ ਗੱਲ ਵੀ ਉਹਨੇ ਆਹ ਗੱਲ ਕੀਤੀ ਹੋਊਗੀ। ਉਹ ਜਿਹੜੇ ਮੈਸੇਜ ਕੀਤੇ ਨੇ ਉਹ ਵੀ ਸਾਡੇ ਸਾਹਮਣੇ ਹੀ ਕੀਤੇ ਤੇ ਉਹ ਜਦ ਉਹਨਾਂ ਨੂੰ OTP ਭੇਜ ਰਿਹਾ ਸੀ ਸਰ। ਸਰ, ਮੇਰੀ ਮੰਗ ਆ ਜੀ, ਮੇਰਾ ਪਤੀ ਘਰ ਸਹੀ ਸਲਾਮਤ ਮੇਰੇ ਕੋਲ ਹੋਣਾ ਚਾਹੀਦਾ, ਉਹ ਫਸਾਇਆ ਗਿਆ ਸਰ।
ਠੀਕ ਹੈ।
ਗੁਰਪ੍ਰੀਤ ਨੂੰ ਕਦੋਂ ਤੇ ਕੌਣ ਲੈ ਕੇ ਗਿਆ?
ਉੱਪਰ ਲਓ।
ਗੁਰਪ੍ਰੀਤ ਨੂੰ ਜੀ 2 ਵਜੇ ਆਏ ਨੇ ਉਹ ਲੈਣ।
ਤੇ ਮੈਂ ਟੋਕਾ ਕਰਕੇ ਕੱਖਾਂ ਨੂੰ ਜਾਣ ਲੱਗੀ ਰੇਹੜੀ ਨੂੰ, ਉਹ ਤਿੰਨ ਚਾਰ ਬੰਦੇ ਸਾਡੇ ਅੰਦਰ ਵੜ ਗਏ, ਉਹਦੇ ਕੋਲ ਸਾਰਾ ਸਮਾਨ ਲੱਗੇ ਪਏ ਫੋਲਣ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀਰੇ ਮੈਨੂੰ ਗੱਲ ਦੱਸ ਦਿਓ ਕੀ ਗੱਲ ਹੋ ਗਈ, ਤੁਸੀਂ ਕਾਹਦੇ ਲਈ ਆਏ ਹੋ? ਉਹਨਾਂ ਨੇ ਸਾਨੂੰ ਕੋਈ ਗੱਲ ਨਹੀਂ ਦੱਸੀ, ਕਹਿੰਦੇ ਭਾਦਸੋਂ ਥਾਣੇ 'ਚ ਆ ਜਾਇਓ, ਉੱਥੇ ਦੱਸਾਂਗੇ।
ਹੂੰ।
ਬਸ ਆਹੀ ਗੱਲ ਕਹੀ ਤਾਂ ਮੇਰਾ ਬੱਚਾ ਇੱਥੋਂ ਤੁਰ ਕੇ ਉਹਨਾਂ ਦੇ ਨਾਲ ਚੱਲਣ ਲੱਗਿਆ, ਕਹਿੰਦਾ ਮੈਨੂੰ ਪਰਨਾ ਚੱਕ ਲੈਣ ਦਿਓ। ਉਹਨਾਂ ਨੇ ਪਰਨਾ ਵੀ ਨਹੀਂ ਚੱਕਣ ਦਿੱਤਾ ਉਹਨੂੰ, ਤੇ ਗੱਡੀ ਕੋਲੇ ਜਾ ਕੇ ਮੈਂ ਉਹਨੂੰ ਜੱਫਾ ਪਾ ਲਿਆ। ਮੈਂ ਕਿਹਾ ਮੈਂ ਨਹੀਂ ਜਾਣ ਦਊਂਗੀ ਮੇਰੇ ਬੱਚੇ ਨੂੰ, ਮੈਂ ਨਹੀਂ ਜਾਣ ਦਊਂਗੀ, ਮੈਨੂੰ ਗੱਲ ਦੱਸ ਦਿਓ।
ਹੂੰ।
ਮੇਰਾ ਬੱਚਾ ਧੱਕੇ ਨਾਲ ਖੋਹ ਕੇ ਲੈ ਗਏ ਮੇਰੇ ਕੋਲੋਂ।
ਅੱਛਾ, ਕੀ ਗੱਲ ਕੀ ਹੋਈ ਤੁਹਾਨੂੰ ਦੱਸਿਆ ਨਹੀਂ?
ਗੱਲ ਕੋਈ ਦੱਸਿਆ ਕੁਛ ਉਹਨਾਂ ਨੇ?
ਮੈਨੂੰ ਕੋਈ ਗੱਲ ਨਹੀਂ ਦੱਸੀ ਉਹਨਾਂ ਨੇ, ਮੈਨੂੰ ਕੁਛ ਨਹੀਂ ਪਤਾ ਲੱਗਿਆ।
ਕੱਲ ਕਿੱਥੋਂ ਆਏ ਸੀਗੇ ਉਹ?
ਅੱਛਾ ਜੀ,
ਸਾਨੂੰ ਇੰਨਾ ਵੀ ਨਹੀਂ ਪਤਾ ਮੈਨੂੰ ਵੀ ਉਹ ਕਿੱਥੋਂ ਆਏ ਤੇ।
ਨਹੀਂ, ਤੁਹਾਡਾ ਬੇਟਾ ਕਿੱਥੋਂ ਆਇਆ?
ਮੇਰਾ ਬੇਟਾ ਆਇਆ ਨੈਣਾ ਦੇਵੀ ਤੋਂ, ਉਹਦੇ ਤਾਏ ਨਾਲ ਗਿਆ ਹੋਇਆ ਸੀ ਨੈਣਾ ਦੇਵੀ ਤੋਂ।
ਅੱਛਾ।
ਉਹ ਅਜੇ ਆ ਕੇ 2 ਮਿੰਟ 10 ਹੋਏ ਹੋਣਗੇ, ਇਹਦੇ ਨਾਲ ਗੱਲਾਂ ਕਰੀਆਂ ਨੇ ਕਿ ਮੈਂ ਕੁੜੀ ਵਾਸਤੇ ਚੂੜੀਆਂ ਲੈ ਕੇ ਆਇਆ, ਤੇਰੇ ਵਾਸਤੇ ਚੂੜੀਆਂ ਲੈ ਕੇ ਆਇਆ ਮੈਂ।
ਹੂੰ।
ਇਹਦੇ ਨਾਲ ਗੱਲ ਕਰਕੇ ਅਜੇ ਉਹ ਪਿਆ ਹੀ ਆ ਬਸ, ਤੇ ਪੂਰਾ ਜਿਹਾ ਲੈ ਕੇ ਪੈ ਗਿਆ। ਮੈਨੂੰ ਐ ਵੀ ਨਹੀਂ ਪਤਾ ਲੱਗਿਆ ਵੀ ਉਹ ਕਦ ਸਾਡੇ ਅੰਦਰ ਵੜ ਗਏ ਆ ਕੇ।
ਅੱਛਾ, ਇਹ ਕੰਮ ਕੀ ਕਰਦਾ ਸੀ ਤੁਹਾਡਾ ਬੇਟਾ?
ਮੈਂ ਆਪਣੇ ਕੰਮ ਕਰ ਰਹੀ ਡੰਗਰ। ਕੰਮ ਤਾਂ ਜੀ ਇਹ ਕੁਛ ਨਹੀਂ ਕਰਦਾ ਅਜੇ, ਪਹਿਲਾਂ ਤਾਂ ਇਹ ਗੱਠਾਂ ਗੁੱਠਾਂ ਦੇ ਕੰਮ ਕਰਦਾ ਹੁੰਦਾ ਸੀ, ਟਰਾਲੇ ਚਲਾਉਂਦਾ ਸੀ, ਮਜ਼ਦੂਰੀ ਕਰਦਾ ਸੀ ਬਸ।
ਹੂੰ। ਹੂੰ। ਕਿੰਨੇ ਬੱਚੇ ਕਿੰਨੇ ਨੇ ਇਹਨਾਂ ਦੇ?
ਆ ਹੁਣ ਬੱਚੇ ਦੋ ਬੱਚੇ ਨੇ ਉਹਦੇ,
ਬੱਚੇ ਕਿੰਨੇ?
ਅੱਛਾ, ਪੜ੍ਹਦੇ ਨੇ ਬੱਚੇ?
ਬੱਚੇ ਪੜ੍ਹਦੇ ਨੇ।
ਅੱਛਾ।
ਕਿੰਨੀ ਕੁ ਉਮਰ ਹੋ ਗਈ ਗੁਰਪ੍ਰੀਤ ਦੀ?
40 ਕੁ ਸਾਲ ਦੀ ਉਮਰ।
ਅੱਛਾ, ਇਹ ਜੋ ਇਲਜ਼ਾਮ ਲੱਗੇ ਨੇ ਜਿਸ ਤਰ੍ਹਾਂ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ, ਜਿਵੇਂ ਕਹਿ ਰਹੇ ਕਿ?
ਉਹ ਕਹਿੰਦੇ ਸਿਮ ਕੋਈ ਲੈ ਕੇ ਵਰਤਿਆ ਗਿਆ, ਕੋਈ ਇਦਾਂ ਦਾ ਕੋਈ।
ਮੈਨੂੰ ਕੁਛ ਪਤਾ ਨਹੀਂ, ਮੈਂ ਵੀ ਅਨਪੜ੍ਹ ਹਾਂ ਵੀ ਮੈਨੂੰ ਕੁਛ ਪਤਾ ਨਹੀਂ ਹੈਗਾ
ਅਸੀਂ ਤਾਂ ਯਕੀਨ ਨਹੀਂ ਕਰ ਸਕਦੇ।
ਅੱਛਾ, ਇਹ ਕਿੱਥੋਂ ਪੁਲਿਸ ਕਿੱਥੋਂ ਆਈ ਸੀਗੀ?
ਵੀ ਕੀ ਗੱਲ ਹੋਈ ਹੈ। ਪੁਲਿਸ ਦਾ ਮੈਨੂੰ ਕੁਛ ਪਤਾ ਨਹੀਂ ਲੱਗਿਆ ਵੀ ਕਿੱਥੋਂ ਆਈ ਤੇ ਮੈਂ ਕਿਹੜਾ ਕਿਸੇ ਨੂੰ ਜਾਣਦੀ।
ਅੱਛਾ, ਕਿੰਨੇ ਜਣੇ ਆਏ ਸੀ, ਲੱਗਿਆ ਕੁਝ ਪਤਾ ਤੁਹਾਨੂੰ? ਤੁਸੀਂ ਦੇਖੇ ਹੋਣੇ, ਕਿੰਨੇ ਕੁ ਜਣੇ ਸੀ?
ਦੋ ਤਿੰਨ ਜਣੇ ਤੇ ਜਿਹੜੇ ਸਾਡੇ ਕੋਲ ਉੱਥੇ ਖੜੇ ਸੀਗੇ ਅੰਦਰ, ਦੋ ਜਣੇ ਨੇ ਆ ਕੇ ਸਾਡਾ ਇਹਦਾ ਸਾਰਾ ਕੱਪੜਾ ਲੀੜਾ, ਬੈੱਡ ਬੁੱਡ, ਉਹਦੇ ਬੈਗ ਬੂਗ ਸਾਰਾ ਕੁਛ ਫੋਲ ਫੋਲ ਸਿੱਟ ਗਏ।
ਕੋਈ ਤਲਾਸ਼ੀ 'ਚ ਕੁਛ ਮਿਲਿਆ ਉਹਨਾਂ ਨੂੰ?
ਕੁਛ ਨਹੀਂ ਮਿਲਿਆ ਜੀ, ਕੁਛ ਨਹੀਂ ਮਿਲਿਆ।
ਅੱਛਾ, ਕੁਛ ਲੈ ਕੇ ਵੀ ਗਏ ਨਾਲ ਉਹ? ਕੋਈ ਤਲਾਸ਼ੀ 'ਚ ਕੋਈ ਸਮਾਨ ਵੀ ਲੈ ਕੇ ਗਏ ਨਾ?
ਨਾ ਜੀ ਨਾ, ਕੁਛ ਮੁੰਡੇ ਨੂੰ ਇਕੱਲੇ ਨੂੰ ਲੈ ਕੇ, ਇੱਕ ਉਹਦਾ ਫੋਨ ਲੈ ਗਏ, ਇੱਕ ਮੇਰੀ ਛੋਟੀ ਨੂੰਹ ਦਾ ਫੋਨ ਲੈ ਗਏ, ਹੋਰ ਕੁਛ ਨਹੀਂ ਲੈ ਗਏ।
ਇਕੱਲੇ ਨੂੰ ਲੈ ਕੇ ਮੁੰਡੇ ਨੂੰ? ਦੋ ਫੋਨ ਲੈ ਕੇ ਗਏ ਨੇ।
ਹਾਂਜੀ, ਦੋ ਫੋਨ ਲੈ ਗਏ।